ਚੌਲਾਂ ਦੇ ਆਟੇ ਦੇ ਵਿੱਚ ਇਸ ਤਰੀਕੇ ਨਾਲ ਇਹ ਕੇਸਰ ਪਾਓ ਤੇ ਆਪਣੀ ਸੁੰਦਰਤਾ ਵਧਾਓ, ਕਾਲੇ ਔਰ ਗੰਦੇ ਚਿਹਰੇ ਤੋਂ ਨਿਜਾਤ ਪਾਓ।
ਫੇਸ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਤਾਂ ਮੈਂ ਕਹਾਂ ਜੀ, ਚਾਹੇ ਦਾਗ ਧੱਬੇ ਹੋਣ, ਡਾਰਕ ਸਰਕਲ ਹੋਣ, ਛਾਈਆਂ ਹੋਣ, ਪਿੰਪਲਸ ਹੋਣ, ਝੋੜੀਆਂ ਪੈ ਗਈਆਂ ਹੋਣ, ਫੇਸ ਬਿਲਕੁਲ ਡੱਲ ਹੋ ਗਿਆ ਹੋਵੇ, ਉਮਰ ਤੋਂ ਪਹਿਲਾਂ ਬੁਢੇਪਾ ਦਿਖਾਈ ਦਿੰਦਾ ਹੋਵੇ, ਫੇਸ 'ਤੇ ਲਾਉਣ ਲਈ ਅੱਜ ਜਿਹੜਾ ਮੈਂ ਤਰੀਕਾ ਦੱਸੂ ਉਹਦੇ ਨਾਲ ਫੇਸ ਇੰਨਾ ਜ਼ਿਆਦਾ ਗਲੋ ਕਰੂ, ਇੰਨੀ ਜ਼ਿਆਦਾ ਚਮਕ ਆਊਗੀ, ਫੇਸ ਮੈਂ ਕਹਿੰਦਾ ਜੀ ਇੰਨਾ ਸੋਹਣਾ ਦਿਖਣ ਲੱਗ ਜੂਗਾ ਨਾ, ਹਰੇਕ ਬੰਦਾ ਤੁਹਾਨੂੰ ਕਹੂਗਾ ਵੀ ਕਿਤੇ ਚਾਲੀ ਸਾਲ ਦੇ ਨੂੰ ਅਗਲਾ ਕਹੂ ਯਾਰ ਵੀਹ ਸਾਲ ਦੀ ਕੁੜੀ ਤੁਰੀ ਆਉਂਦੀ ਆ।
ਜਿਵੇਂ ਕਿ ਜਿਹਨਾਂ ਸਾਡੀਆਂ ਭੈਣਾਂ ਨੇ ਬਾਹਰ ਦੀਆਂ ਕਰੀਮਾਂ ਲਗਾ ਲਗਾ ਕੇ ਆਪਣਾ ਫੇਸ ਦਾ ਭੱਠਾ ਬਿਠਾ ਲਿਆ, ਮਤਲਬ ਉਹ ਫੋਟੋਆਂ ਦੇਖਦੀਆਂ ਨੇ ਤੇ ਰੋਣ ਲੱਗ ਜਾਂਦੀਆਂ ਨੇ ਕਿ ਆਪਣੇ ਚਿਹਰੇ ਨੂੰ ਦੇਖ ਕੇ, ਉਹਨਾਂ ਦਾ ਹੱਲ ਕਰੇਗੀ ਤੁਹਾਡੀ ਇਹ ਚੌਲਾਂ ਤੇ ਕੇਸਰ ਵਾਲਾ ਨੁਸਖਾ?
ਸਾਡੇ ਕੋਲ ਇੱਦਾਂ ਦੇ ਪੇਸ਼ੈਂਟ ਆਉਂਦੇ ਨੇ ਜਿਹੜੇ ਮੂੰਹ ਬੰਨ੍ਹ ਕੇ ਆਉਂਦੀਆਂ ਨੇ। ਉਹ ਕਹਿੰਦੀ ਆ ਜੀ ਮੈਨੂੰ ਜਿੱਦਾਂ ਮਰਜ਼ੀ ਠੀਕ ਕਰੋ ਡਾਕਟਰ ਸਾਹਿਬ, ਮੈਂ ਠੀਕ ਹੋਣੀ ਚਾਹੀਦੀ ਆ, ਮੈਂ ਬਾਜ਼ਾਰੋਂ ਕਰੀਮਾਂ ਲਾ ਲਾ ਕੇ, ਮੈਂ ਮੈਡੀਕਲ ਤੋਂ ਕਰੀਮਾਂ ਲੈ ਲੈ ਕੇ ਮੈਂ ਆਪਣਾ ਫੇਸ ਖਰਾਬ ਕਰ ਚੁੱਕੀ ਹਾਂ, ਮੈਂ ਕੈਮੀਕਲ ਲਾ ਲਾ ਕੇ ਆਪਣੇ ਫੇਸ ਨੂੰ ਜਲਾ ਚੁੱਕੀ ਹਾਂ, ਸਕਿਨ ਨੂੰ ਡੈੱਡ ਕਰ ਚੁੱਕੀ ਹਾਂ, ਇਹ ਸਕਿਨ ਦੁਬਾਰਾ ਮੇਰੀ ਜਿੱਦਾਂ ਪਹਿਲਾਂ ਸੀ ਸੌਫਟ ਸੀਗੀ ਉੱਦਾਂ ਹੋ ਸਕਦੀ ਆ? ਬਿਲਕੁਲ ਹੋ ਸਕਦੀ ਹੈ। ਜੇ ਤੁਸੀਂ ਸਾਡੀ ਕੇਸਰ ਵਾਲੀ ਤੁਸੀਂ ਕਰੀਮ ਯੂਜ਼ ਕਰੋਗੇ ਤੁਹਾਡੇ ਉੱਤੇ ਇੰਨਾ ਗਲੋ ਆ ਜਾਊਗਾ, ਤੁਹਾਨੂੰ ਕਿਸੇ ਵੀ ਫੋਨ ਦੇ ਤੁਹਾਨੂੰ ਫਿਲਟਰ ਲਾਉਣ ਦੀ ਲੋੜ ਨਹੀਂ ਜਾਂ ਤੁਹਾਨੂੰ ਆਪਣੀਆਂ ਫੋਟੋਆਂ ਬਣਾਉਣ ਦੀ ਲੋੜ ਨਹੀਂ ਹੈਗੀ।
ਮਤਲਬ ਜਿਸ ਤਰ੍ਹਾਂ ਦਾ ਫਿਲਟਰ ਲਾ ਕੇ ਅਸੀਂ ਮੋਬਾਈਲ ਦੇ ਉੱਤੇ ਆਪਣੀ ਫੋਟੋ ਪਾਉਣੇ ਆ, ਫਿਲਟਰ ਲਾਉਣ ਦੀ ਲੋੜ ਖਤਮ ਕਰੂ।
ਆਹ ਦੇਖੋ, ਆਹ ਜਿਹੜੀ ਆਹ ਜਿਹੜੀ ਚੀਜ਼ ਆ ਨਾ, ਇੱਕ ਵਾਰ ਤੁਸੀਂ ਸਾਡੀ ਜਿਹੜੀ ਕੇਸਰ ਵਾਲੀ ਕਰੀਮ ਆ ਯੂਜ਼ ਕਰਕੇ ਦੇਖਿਓ, ਤੁਹਾਨੂੰ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਗੇ, ਪਹਿਲੇ ਮਹੀਨੇ ਰਿਜ਼ਲਟ ਦੇਵਾਂਗੇ।
ਕਿਆ ਬਾਤ। ਸਾਡੀ ਭੈਣ ਬੈਠੀ ਸੀ ਇੱਥੇ, ਤੁਹਾਡੇ ਨਾਲ ਗੱਲਾਂ ਕਰ ਰਹੀ ਸੀ, ਚਲੋ ਮੈਂ ਵੀ ਗੱਲਾਂ ਉਹਦੇ ਨਾਲ ਸੁਣ ਰਿਹਾ ਸੀ। ਉਹ ਕਹਿੰਦੀ ਸੀ ਮਤਲਬ ਫੇਸ ਦਾ ਇਹ ਹਾਲਾਤ ਹੋ ਰਹੇ ਨੇ, ਘਰੇ ਕੋਈ ਧਿਆਨ ਹੀ ਨਹੀਂ ਦਿੰਦਾ, ਖਾਸ ਕਰਕੇ ਘਰ ਵਾਲੀ ਨਹੀਂ ਧਿਆਨ ਦਿੰਦਾ, ਉਮਰ ਮੇਰੀ ਹਜੇ ਬੱਤੀ ਤੇਤੀ ਸਾਲ ਦੀ ਹੈ, ਪੈਂਤੀ ਸਾਲ ਦੀ ਹੈ।
ਵਿਚਾਰੇ ਬਹੁਤ ਰੋਂਦੇ ਸੀਗੇ, ਕਹਿੰਦੇ ਸੀ ਸਾਡਾ ਤਾਂ ਡਿਵੋਰਸ ਹੋਣ ਲੱਗਿਆ।
ਹੂੰ ਹੂੰ
ਉਹਨਾਂ ਦੇ ਹਸਬੈਂਡ ਬਹੁਤ ਜ਼ਿਆਦਾ ਉਹਨਾਂ ਨੂੰ ਕੇਅਰ ਕਰਦੇ ਹੀ ਨਹੀਂ ਸੀਗੇ, ਅਵੋਇਡ ਕਰਦੇ ਸੀਗੇ, ਪੁੱਛਦੇ ਹੀ ਨਹੀਂ ਸੀਗੇ ਅਤੇ ਹਾਂਜੀ, ਫੇਸ ਕਰਕੇ ਸਕਿਨ ਉਹਨਾਂ ਦੀ ਬਹੁਤ ਜ਼ਿਆਦਾ ਡੈੱਡ ਹੋ ਗਈ ਸੀਗੀ ਅਤੇ ਹੁਣ ਹੁਣ ਤਾਂ ਕਾਫੀ ਖੁਸ਼ ਨੇ, ਕਾਫੀ ਫਰਕ ਪੈ ਗਿਆ ਉਹਨਾਂ ਨੂੰ।
ਅਵੋਇਡ ਕਰਦੇ ਸੀ ਹੂੰ ਫੇਸ ਕਰਕੇ। ਹੂੰ ਹੂੰ ਅੱਜ ਤੇ ਕਾਫੀ ਖੁਸ਼ ਸਨ। ਹੂੰ ਜੀ,
ਕੇਸਰ ਦੇ ਨਾਲ ਸਾਡੀਆਂ ਜਿਹੜੇ ਅਰਕ ਵਾਲੀਆਂ ਬੂੰਦਾਂ ਮਿਕਸ ਹੁੰਦੀਆਂ ਨੇ, ਨਜ਼ਾਰੇ ਤਾਂ ਫਿਰ ਇੱਥੇ ਆਉਂਦੇ ਨੇ, ਗਲੋ ਤਾਂ ਫਿਰ ਇੱਥੇ ਆਉਂਦੀ ਆ, ਜਿਹੜੀਆਂ ਝੋੜੀਆਂ ਤਾਂ ਫਿਰ ਤਾਂ ਇਹ ਚੱਕਦੀ ਆ, ਜਿਹੜੀ ਟੈਟਨਸ ਆ ਨਾ, ਜਿਹੜੀ ਸਾਡਾ ਫੇਸ ਜਿਹੜਾ ਡੱਲ ਹੋ ਗਿਆ ਉਹਨੂੰ ਤਾਂ ਇਹਨੇ ਕੱਟਣਾ ਫਰੂਕੀ ਸਾਹਿਬ।
ਕੀ ਬਾਤ ਹੈ ਜੀ। ਜੀ ਜੀ ਚੌਲਾਂ ਦੇ ਆਟੇ ਦੇ ਵਿੱਚ ਇਸ ਤਰੀਕੇ ਨਾਲ ਇਹ ਕੇਸਰ ਪਾਓ ਤੇ ਆਪਣੀ ਸੁੰਦਰਤਾ ਵਧਾਓ। ਕਾਲੇ ਔਰ ਗੰਦੇ ਅਸੀਂ ਕਹਿ ਲਈਏ ਕਿ ਚਿਹਰੇ ਤੋਂ ਨਿਜਾਤ ਪਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਅੱਜ ਤੁਹਾਡੇ ਨਾਲ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਹਾਂ, ਇਹ ਕੇਸਰ ਅਤੇ ਚਾਵਲ ਦਾ ਜਿਹੜਾ ਅਸੀਂ ਕਹਿ ਲਈਏ ਚੌਲਾਂ ਦਾ ਆਟਾ ਹੈ, ਇਹ ਜਿਸ ਨੂੰ ਅਸੀਂ ਕਹਿ ਲਈਏ ਕਿ ਉਹ ਨੁਸਖਾ ਫਾਰਮੂਲਾ ਜਿਸ ਨੂੰ ਇਹ ਆ ਗਿਆ ਤੇ ਉਹਨੇ ਆਪਣੇ ਚਿਹਰੇ ਦਾ ਨਿਖਾਰ, ਆਪਣੇ ਚਿਹਰੇ ਦੀ ਗੰਦਗੀ ਬੜੀ ਛੇਤੀ ਖਤਮ ਕਰ ਲਈ। ਇਹ ਨੁਸਖਾ ਫਾਰਮੂਲਾ ਕੀ ਹੈ, ਕਿਵੇਂ ਇਸਤੇਮਾਲ ਕਰਨਾ ਹੈ ਕੇਸਰ ਦਾ ਔਰ ਕਿਸ ਤਰੀਕੇ ਨਾਲ ਇਹਦਾ ਅਸੀਂ ਫਾਇਦਾ ਲੈ ਸਕਦੇ ਹਾਂ, ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ ਡਾਕਟਰ ਅਮਨਪ੍ਰੀਤ ਸਿੰਘ ਤੇ ਡਾਕਟਰ ਪਰਮਜੀਤ ਕੌਰ ਸਾਹਿਬਾ, ਏਪੀ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਸਾਹਨੇਵਾਲ ਵਾਲੇ ਡਾਕਟਰ ਜੋੜਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ haqeeqat TV Punjabi ਤੇ ਇੱਕ ਵਾਰ ਫੇਰ।
ਹਾਂਜੀ, ਬਹੁਤ ਬਹੁਤ ਧੰਨਵਾਦ ਫਰੂਕੀ ਸਾਹਿਬ, ਜੋ ਤੁਸੀਂ ਅੱਜ ਫੇਰ ਸਾਡੇ ਕੋਲ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ।
ਅੱਛਾ ਡਾਕਟਰ ਸਾਹਿਬ, ਸਾਨੂੰ ਇਹ ਦੱਸੋ ਵੀ ਇਹ ਨੈਚੁਰਲ ਰੈਮੇਡੀਜ਼ ਹੈਗੀਆਂ ਨੇ, ਇਹ ਇਹ ਕੀ ਰੱਖਿਆ ਹੋਇਆ ਜੀ? ਵੀ ਅਸੀਂ ਤੁਹਾਡੇ ਕੋਲੋਂ ਸਮਝਾਂਗੇ ਤੇ ਸਾਨੂੰ ਇਹ ਦੱਸੋ ਵੀ ਇਹ ਜਿਹੜਾ ਚੌਲਾਂ ਦੇ ਵਿੱਚ ਤੁਸੀਂ ਕੇਸਰ ਪਾਉਣ ਦੀ ਗੱਲ ਕਰ ਰਹੇ, ਚੌਲਾਂ ਤੇ ਕੇਸਰ ਦਾ ਕੀ ਮਿਲਾਣ ਹੈ ਜੀ?
ਦੇਖੋ ਫਰੂਕੀ ਸਾਹਿਬ, ਜਿਹੜਾ ਜਿਹੜੇ ਚੌਲ ਨੇ ਉਹਦੀ ਕਰੀਮ ਸਾਡੀਆਂ ਭੈਣਾਂ ਨੇ ਬਹੁਤ ਬਣਾਈ ਹੋਣੀ ਹੈ ਘਰਾਂ 'ਚ, ਨਿਖਾਰ ਵੀ ਲਿਆਂਦਾ ਹੋਣਾ, ਹੋ ਸਕਦਾ ਅੱਜ ਵੀ ਯੂਜ਼ ਕਰਦੀਆਂ ਹੋਣ, ਪਰ ਕੇਸਰ ਬਾਰੇ ਨਹੀਂ ਪਤਾ ਹੋਣਾ।
ਠੀਕ ਹੈ, ਠੀਕ ਹੈ, ਠੀਕ ਹੈ,
ਕੇਸਰ ਨੂੰ ਅਸੀਂ ਚਿਹਰੇ 'ਤੇ ਲਾਉਣ ਨਾਲ ਜਿਹੜੀ ਸੁੰਦਰਤਾ ਵੱਧਦੀ ਆ, ਜਿਹੜੇ ਕਾਲੇ ਨੇ ਉਹ ਕਹਿੰਦੇ ਅਸੀਂ ਹੋਰ ਸੋਹਣੇ ਦਿਖੀਏ, ਜਿਹੜੇ ਗੋਰੇ ਨੇ ਉਹ ਕਹਿੰਦੇ ਸਾਡੇ ਕੋਈ ਦਾਗ ਧੱਬਾ ਨਾ ਹੋਵੇ ਫੇਸ 'ਤੇ, ਅਸੀਂ ਹੋਰ ਜ਼ਿਆਦਾ ਸਾਫ਼ ਹੋਵੇ, ਦਿਖੇ ਨਾ ਸਾਨੂੰ, ਵੀ ਅਸੀਂ ਜਾਣੀ ਸ਼ੀਸ਼ੇ ਵਾਂਗੂ ਚਮਕਦੇ ਰਹੀਏ।
ਹਾਂਜੀ, ਦਿਖੇ ਨਾ, ਠੀਕ ਹੈ, ਕਿਆ ਬਾਤ,
ਹੁਣ ਜਿਹੜਾ ਕੇਸਰ ਆ, ਇਹ ਕਹਿੰਦੇ ਲਾਉਣ ਦੇ ਤਾਂ ਜਿਹੜੇ ਫਾਇਦੇ ਹੈਗੇ ਨੇ ਹੈਗੇ ਨੇ, ਇਹ ਖਾਧਾ ਤਾਂ ਲੋਕਾਂ ਨੇ ਬਹੁਤ ਹੋਣਾ।
ਹਾਂਜੀ, ਠੀਕ ਹੈ,
ਹੁਣ ਦੁੱਧ 'ਚ ਪਾ ਕੇ ਕੋਈ ਪੀਂਦਾ, ਕੋਈ ਇਹਨੂੰ ਕਿਸੇ ਤਰੀਕੇ ਨਾਲ ਕੋਈ ਡਰਾਈ ਫਰੂਟ 'ਚ ਲੈ ਕੇ ਇਹਨੂੰ ਮਿਕਸ ਕਰਕੇ ਪਾਊਡਰ ਬਣਾ ਕੇ ਲੈਂਦਾ, ਬਹੁਤ ਤਰੀਕਿਆਂ ਨਾਲ ਇਹਦਾ ਯੂਜ਼ ਕਰਦੇ ਆ ਲੋਕ।
ਠੀਕ ਹੈ,
ਪਰ ਫੇਸ 'ਤੇ ਲਾਉਣ ਲਈ ਅੱਜ ਜਿਹੜਾ ਮੈਂ ਤਰੀਕਾ ਦੱਸੂ, ਉਹਦੇ ਨਾਲ ਫੇਸ ਇੰਨਾ ਜ਼ਿਆਦਾ ਗਲੋ ਕਰੂ, ਇੰਨੀ ਜ਼ਿਆਦਾ ਚਮਕ ਆਊਗੀ, ਫੇਸ ਮੈਂ ਕਹਿੰਦਾ ਜੀ ਇੰਨਾ ਸੋਹਣਾ ਦਿਖਣ ਲੱਗ ਜੂਗਾ ਨਾ, ਹਰੇਕ ਬੰਦਾ ਤੁਹਾਨੂੰ ਕਹੂਗਾ ਵੀ ਕਿਤੇ ਚਾਲੀ ਸਾਲ ਦੇ ਨੂੰ ਅਗਲਾ ਕਹੂ ਯਾਰ ਵੀਹ ਸਾਲ ਦੀ ਕੁੜੀ ਤੁਰੀ ਆਉਂਦੀ ਆ, ਪੰਤਾਲੀ ਸਾਲ ਦੀ ਨੂੰ ਕਹੂਗਾ ਅਗਲਾ ਵੀਹ ਸਾਲ ਦੀ ਤੁਰੀ ਆਉਂਦੀ ਆ। ਇੰਨਾ ਵਧੀਆ ਇਹਦੇ 'ਤੇ ਨਿਖਾਰ ਆਊਗਾ। ਜਿਹੜੀਆਂ ਹੁਣ ਸਾਡੀਆਂ ਬਜ਼ੁਰਗ ਲੇਡੀਜ਼ ਨੇ, ਸੱਠ ਸਾਲ ਦੀਆਂ, ਪੈਂਹਠ ਸਾਲ ਦੀਆਂ, ਪਚਵੰਜਾ ਸਾਲ ਦੀਆਂ, ਪੰਜਾਹ ਸਾਲ ਦੀਆਂ, ਕਹਿੰਦੀਆਂ ਨੇ ਸਾਡੇ ਫੇਸ ਦੇ ਉੱਤੇ ਝੁਰੜੀਆਂ ਨਾ ਹੋਣ, ਇਹਦਾ ਸੇਵਨ ਦੁੱਧ 'ਚ ਪਾ ਕੇ ਅਸੀਂ ਕਰਨ ਲੱਗ ਜਾਈਏ ਤਾਂ ਝੁਰੜੀਆਂ ਚੱਕ ਦਿੰਦੀ ਆ, ਫੇਸ ਨੂੰ ਟਾਈਟ ਕਰ ਦਿੰਦੀ ਆ। ਜੇ ਇਹਨੂੰ ਇਹਦੀ ਕਰੀਮ ਬਣਾ ਕੇ ਤੁਸੀਂ ਫੇਸ 'ਤੇ ਲਾਉਂਦੇ ਹੋ ਤਾਂ ਮੈਂ ਕਹਿੰਦਾ ਜੀ ਵੈਸੇ ਸੋਨੇ ਤੇ ਸੁਹਾਗਾ ਹੋ ਜਾਂਦਾ। ਇਹਦੇ ਰਿਜ਼ਲਟ ਇੰਨੇ ਵਧੀਆ ਹੋ ਜਾਂਦੇ ਨੇ, ਇੰਨੀ ਚਮਕ ਆ ਜਾਂਦੀ ਹੈ ਚਿਹਰੇ 'ਤੇ ਕਿ ਮੈਂ ਕਹਿੰਦਾ ਤੁਸੀਂ ਜਾਓਗੇ ਬਾਹਰ ਤੁਹਾਨੂੰ ਕੋਈ ਕਹਿ ਹੀ ਨਹੀਂ ਸਕਦਾ ਵੀ ਸੱਠ ਸਾਲ ਦੇ ਹੋਵੋਗੇ।
ਕੀ ਬਾਤ ਹੈ ਜੀ। ਜੀ ਡਾਕਟਰ ਸਾਹਿਬ, ਅਸੀਂ ਤੁਹਾਡੇ ਕੋਲੋਂ ਸਮਝਾਂਗੇ ਕਿ ਕਿਸ ਤਰੀਕੇ ਨਾਲ ਜਿਹੜਾ ਨਿਖਾਰ ਹੈਗਾ ਲੈ ਕੇ ਆਉਣਾ। ਮਹਿਜ਼ ਇਹ ਦੇਖੋ ਤੁਸੀਂ, ਜਿਹੜਾ ਅਸੀਂ ਕਹਿ ਲਈਏ ਕਿ ਇਹ ਕੇਸਰ ਹੈਗਾ, ਕੇਸਰ ਦੇ ਇਸਤੇਮਾਲ ਦੇ ਵਿੱਚ ਹੀ ਔਰ ਕੇਸਰ ਦੇ ਇਸਤੇਮਾਲ ਦੇ ਨਾਲ ਹੀ ਅੱਜ ਸਾਰੀਆਂ ਗੱਲਾਂ ਅਸੀਂ ਸਾਫ਼ ਕਰਨ ਵਾਲੇ। ਸਾਡੇ ਨਾਲ ਡਾਕਟਰ ਪਰਮਜੀਤ ਕੌਰ ਸਾਹਿਬਾ ਵੀ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਇੱਕ ਵਾਰ ਫੇਰ ਤੁਹਾਡਾ haqeeqat tv punjabi ਤੇ।
ਤੁਹਾਡਾ ਵੀ ਧੰਨਵਾਦ ਵੀਰ ਜੀ।
ਅੱਛਾ ਡਾਕਟਰ ਸਾਹਿਬ, ਸਾਨੂੰ ਇਹ ਦੱਸੋ ਵੀ ਅਸੀਂ ਹੋਰ ਤਾਂ ਬਹੁਤ ਸਾਰੀ ਚੀਜ਼ਾਂ ਸੁਣੀਆਂ ਸੀ, ਪਰ ਕੇਸਰ ਨਹੀਂ ਅਸੀਂ ਕਦੇ ਸੁਣਿਆ ਕਿ ਕੇਸਰ ਦਾ ਇਸਤੇਮਾਲ ਵੀ ਅਸੀਂ ਚੌਲਾਂ ਦੇ ਵਿੱਚ ਪਾ ਕੇ ਐਵੇਂ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਇਹ ਦੱਸੋ ਵੀ ਜਿਹੜੀਆਂ ਸਾਡੀਆਂ ਭੈਣਾਂ ਦੀਆਂ ਕਿਹੜੀਆਂ ਪਰੇਸ਼ਾਨੀਆਂ ਇਹ ਦੂਰ ਕਰੇਗਾ ਕੇਸਰ ਤੇ ਚੌਲਾਂ ਦਾ ਮੇਲ?
ਇਹ ਫੇਸ ਨੂੰ ਤਾਂ ਕਰੂਗਾ ਹੀ ਕਰੂਗਾ। ਜਿਵੇਂ ਕੇਸਰ ਆਪਾਂ ਲੈਂਦੇ ਹਾਂ ਜਾਂ ਕਿਸੇ ਨੂੰ ਟੈਨਸ਼ਨ ਹੁੰਦੀ ਆ ਜ਼ਿਆਦਾ ਜਾਂ ਦਿਮਾਗੀ ਤੌਰ 'ਤੇ ਹੁੰਦੇ ਨੇ, ਉਹਨਾਂ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦੇ ਆ ਕੇਸਰ।
ਠੀਕ ਹੈ। ਅੱਛਾ, ਮਤਲਬ ਅਸੀਂ ਜਿਹੜੀ ਤੁਹਾਡੀ ਕਰੀਮ ਹੈਗੀ ਹੈ ਜੇ ਮੱਥੇ ਤੇ ਲਗਾਵਾਂਗੇ ਕੇਸਰ ਵਾਲੀ ਤਾਂ ਇਹਨੇ ਟੈਨਸ਼ਨ ਵੀ ਦੂਰ ਕਰਨੀ ਹੈ।
ਉਹ ਤਾਂ ਹੁੰਦੀ ਆ, ਹਾਂਜੀ, ਟੈਨਸ਼ਨ ਹੀ ਹੁੰਦੀ ਆ ਵੀ ਟੈਨਸ਼ਨ ਨਾਲ ਝੁਰੜੀਆਂ ਪੈਣ ਲੱਗ ਜਾਂਦੀਆਂ ਨੇ, ਸਕਿਨ ਦੀ ਗਲੋ ਨਹੀਂ ਰਹਿੰਦੀ ਹੈਗੀ।
ਓਕੇ ਓਕੇ,
ਇਹ ਸਕਿਨ ਨੂੰ ਗਲੋ ਕਰਨ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ, ਟਾਈਨਿੰਗ ਟੈਨਿੰਗ ਦੇਣ ਲਈ ਸਕਿਨ ਨੂੰ ਅਤੇ ਕੇਸਰ ਚੌਲਾਂ ਦਾ ਬਹੁਤ ਜ਼ਿਆਦਾ ਫਾਇਦੇਮੰਦ।
ਠੀਕ ਹੈ। ਜੀ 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 ਜੀ। ਅੱਛਾ, ਕਿਹੜੀਆਂ ਪਰੇਸ਼ਾਨੀਆਂ ਹੈਗੀਆਂ ਨੇ ਜਿਹੜੀਆਂ ਦੂਰ ਹੋ ਸਕਦੀਆਂ ਨੇ ਇਹਨਾਂ ਦੇ ਮਤਲਬ ਇਸ ਨੁਸਖੇ ਨਾਲ, ਫਾਰਮੂਲੇ ਨਾਲ?
ਜਿਵੇਂ ਛਾਈਆਂ ਹੋ ਗਈਆਂ, ਕਿੱਲ ਮੁਹਾਂਸੇ ਹੋ ਗਏ, ਕਈਆਂ ਦੇ ਕਾਲਾ ਕਾਲਾ ਬਲੈਕ ਬਲੈਕ ਜਿਹੀ ਹੋ ਜਾਂਦੀ ਹੈ ਸਕਿਨ, ਉਹਨੂੰ ਵੀ ਐਨ ਗਲੋ ਸਾਫ਼ ਕਰਦੀ ਹੈ।
ਠੀਕ ਹੈ, ਠੀਕ ਹੈ, ਠੀਕ ਹੈ, ਸਾਫ਼ ਕਰ ਜੀ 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 ਜੀ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜੀ ਇੱਥੇ ਅਹਿਮ ਚੀਜ਼ ਹੈਗੀ, ਜਿਹੜਾ ਇਹ ਨੁਸਖਾ, ਇਹ ਫਾਰਮੂਲਾ ਹੈਗਾ ਤੁਹਾਡਾ, ਤੇ ਜਿਹਨਾਂ ਸਾਡੀਆਂ ਭੈਣਾਂ ਨੇ ਬਾਹਰ ਦੀਆਂ ਕਰੀਮਾਂ ਲਗਾ ਲਗਾ ਕੇ ਆਪਣਾ ਫੇਸ ਦਾ ਭੱਠਾ ਬਿਠਾ ਲਿਆ, ਮਤਲਬ ਉਹ ਫੋਟੋਆਂ ਦੇਖਦੀਆਂ ਨੇ ਤੇ ਰੋਣ ਲੱਗ ਜਾਂਦੀਆਂ ਨੇ ਕਿ ਆਪਣੇ ਚਿਹਰੇ ਨੂੰ ਦੇਖ ਕੇ, ਉਹਨਾਂ ਦਾ ਹੱਲ ਕਰੇਗੀ ਤੁਹਾਡੀ ਇਹ ਚੌਲਾਂ ਤੇ ਕੇਸਰ ਵਾਲਾ ਨੁਸਖਾ?
ਫਰੂਕੀ ਸਾਹਿਬ, ਹੱਲ ਤਾਂ ਕਰੂਗੀ, ਬਿਲਕੁਲ ਕਰੂਗੀ, ਲੇਕਿਨ ਜਿਵੇਂ ਤੁਸੀਂ ਦੱਸਿਆ ਨਾ ਹੁਣ ਵੀ ਭੱਠਾ ਬਿਠਾ ਲਿਆ, ਬਾਹਰ ਨਿਕਲਣ ਤੋਂ ਵੀ ਡਰਦੀਆਂ ਨੇ।
ਹਾਂਜੀ, ਡਰਦੀਆਂ ਨੇ ਜੀ, ਬਿਲਕੁਲ ਡਰਦੀਆਂ ਨੇ।
ਇਹ ਬਿਲਕੁਲ ਸੱਚ ਆ। ਸਾਡੇ ਕੋਲ ਇੱਦਾਂ ਦੇ ਪੇਸ਼ੈਂਟ ਆਉਂਦੇ ਨੇ ਜਿਹੜੇ ਮੂੰਹ ਬੰਨ੍ਹ ਕੇ ਆਉਂਦੀਆਂ ਨੇ, ਕਹਿੰਦੀਆਂ ਜੀ ਮੈਂ ਬਹੁਤ ਮੁਸ਼ਕਲ ਨਾਲ ਅੱਜ ਆਪਣਾ ਹੌਸਲਾ ਕਰਕੇ ਮੈਂ ਅੱਜ ਤੁਹਾਡੇ ਕੋਲ ਆਈ ਹਾਂ, ਮੈਨੂੰ ਇੰਨੇ ਮਹੀਨੇ ਹੋ ਗਏ, ਚਾਰ ਚਾਰ ਪੰਜ ਪੰਜ ਮਹੀਨੇ ਹੋ ਗਏ ਮੈਂ ਬਾਹਰ ਨਹੀਂ ਨਿਕਲੀ, ਮੇਰਾ ਫੇਸ ਇੰਨਾ ਖਰਾਬ ਹੋ ਚੁੱਕਿਆ ਸੀ, ਜੇ ਮੈਂ ਬੱਚਿਆਂ ਦੇ ਕਿਤੇ ਸਕੂਲ ਦੇ ਵਿੱਚ ਜਾਣਾ ਹੋਵੇ ਤਾਂ ਮੈਂ ਕਹਿੰਦੀ ਸੀਗੀ ਜੀ ਮੇਰੇ ਬੱਚੇ ਕਹਿੰਦੇ ਸੀ ਮੈਂ ਤਾਂ ਮੈਂ ਪਾਪਾ ਨੂੰ ਲੈ ਕੇ ਜਾਣਾ, ਮੰਮੀ ਨੂੰ ਲੈ ਕੇ ਨਹੀਂ ਜਾਣਾ।
ਹੂੰ
ਕਹਿੰਦੀ ਮੈਂ ਪੁੱਛਿਆ ਕਾਰਨ, ਕਹਿੰਦੀ ਮੰਮੀ ਤੁਹਾਨੂੰ ਦੇਖ ਕੇ ਤਾਂ ਸਾਨੂੰ ਕਹਿਣਗੇ ਇਹਨਾਂ ਦੀ ਮੰਮੀ ਇੱਦਾਂ ਦੀ ਆ।
ਹੂੰ
ਇੱਦਾਂ ਦੇ ਲੋਕਾਂ ਨੇ ਗੱਲਾਂ ਆ ਕੇ ਸਾਡੇ ਕੋਲ ਕੀਤੀਆਂ।
ਹੂੰ
ਜਿਹੜੀ ਉਹ ਲੇਡੀਜ਼ ਨੂੰ ਉਹਦੇ ਬੱਚੇ ਇੱਦਾਂ ਕਹਿਣਗੇ, ਉਹਦੇ ਦਿਲ 'ਤੇ ਕੀ ਬੀਤਦੀ ਹੋਊਗੀ ਫਰੂਕੀ ਸਾਹਿਬ। ਉਹ ਕਹਿੰਦੀ ਆ ਜੀ ਮੈਨੂੰ ਜਿੱਦਾਂ ਮਰਜ਼ੀ ਠੀਕ ਕਰੋ ਡਾਕਟਰ ਸਾਹਿਬ, ਮੈਂ ਠੀਕ ਹੋਣੀ ਚਾਹੀਦੀ ਆ, ਮੈਂ ਬਜ਼ਾਰੂ ਕਰੀਮਾਂ ਲਾ ਲਾ ਕੇ ਮੈਂ ਮੈਡੀਕਲ ਤੋਂ ਕਰੀਮਾਂ ਲੈ ਲੈ ਕੇ ਮੈਂ ਆਪਣਾ ਫੇਸ ਖਰਾਬ ਕਰ ਚੁੱਕੀ ਹਾਂ, ਮੈਂ ਕੈਮੀਕਲ ਲਾ ਲਾ ਕੇ ਆਪਣੇ ਫੇਸ ਨੂੰ ਜਲਾ ਚੁੱਕੀ ਹਾਂ, ਸਕਿਨ ਨੂੰ ਡੈੱਡ ਕਰ ਚੁੱਕੀ ਹਾਂ। ਇਹ ਸਕਿਨ ਦੁਬਾਰਾ ਮੇਰੀ ਜਿੱਦਾਂ ਪਹਿਲਾਂ ਸੀ ਸੌਫਟ ਸੀਗੀ, ਉੱਦਾਂ ਹੋ ਸਕਦੀ ਆ? ਬਿਲਕੁਲ ਹੋ ਸਕਦੀ ਹੈ। ਜੇ ਤੁਸੀਂ ਸਾਡੀ ਕੇਸਰ ਵਾਲੀ ਤੁਸੀਂ ਕਰੀਮ ਯੂਜ਼ ਕਰੋਗੇ, ਤੁਹਾਡੇ ਉੱਤੇ ਇੰਨਾ ਗਲੋ ਆ ਜਾਊਗਾ, ਤੁਹਾਨੂੰ ਕਿਸੇ ਵੀ ਫੋਨ ਦੇ ਤੁਹਾਨੂੰ ਫਿਲਟਰ ਲਾਉਣ ਦੀ ਲੋੜ ਨਹੀਂ ਜਾਂ ਤੁਹਾਨੂੰ ਆਪਣੀਆਂ ਫੋਟੋਆਂ ਬਣਾਉਣ ਦੀ ਲੋੜ ਨਹੀਂ ਹੈਗੀ। ਤੁਹਾਨੂੰ ਜਿਹੜੀ ਓਰੀਜਨਲ ਤੁਹਾਡਾ ਜਿਹੜਾ।
ਇਹ ਫਿਲਟਰਾਂ ਦੀ ਵੀ ਬੜੀ ਪ੍ਰੋਬਲਮ ਹੈ, ਫਿਲਟਰ ਦੇਖਦਾ ਵੀ ਫਿਲਟਰ ਕਿਹੜਾ ਲਾਈਏ ਅਸੀਂ।
ਹਾਂਜੀ ਹਾਂਜੀ, ਫਿਲਟਰ ਵੀ ਚੇਂਜ ਕਰ ਕਰਕੇ ਦੇਖਦੇ ਆ ਵੀ ਉਹ ਇੱਥੇ ਕਿ ਠੀਕ ਲੱਗਦਾ ਵੀ ਹੁਣ ਤਾਂ ਨਹੀਂ ਦਿਖਦਾ ਹੈਗਾ।
ਹਾਂ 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 ਜੀ ਹਾਂ।
ਬਾਕੀ ਫਿਰ ਪਾਊਡਰ ਬੜਾ ਉੱਤੇ ਲਾਉਂਦੀਆਂ ਨੇ ਉਹਨੂੰ ਲਗਾਉਂਦੀਆਂ ਨੇ।
ਕਈ ਵਾਰ ਡਾਕਟਰ ਸਾਹਿਬ, ਕਈ ਵਾਰ ਮਾਫ ਕਰਨਾ ਮੈਂ ਤੁਹਾਨੂੰ ਵਿੱਚੋਂ ਰੋਕ ਰਿਹਾ, ਕਈ ਵਾਰ ਨਾ ਮੈਂ ਬਹੁਤ ਸਾਰੀਆਂ ਇੱਦਾਂ ਦੀਆਂ ਤਸਵੀਰਾਂ ਅਸੀਂ ਦੇਖਦੇ ਨਾ ਜੋ ਸਾਡੇ ਰਿਸ਼ਤੇਦਾਰੀ 'ਚ ਹੁੰਦਾ ਹੈ ਜਾਂ ਸਾਡੇ ਸਰਕਲ ਦੇ ਵਿੱਚ ਹੁੰਦਾ, ਉਹ ਕਈ ਵਾਰ ਆਪ ਨੂੰ ਭੁਲੇਖਾ ਪੈਣਾ ਸ਼ੁਰੂ ਹੋ ਜਾਂਦਾ ਕਿ ਯਾਰ ਇਹ ਜਦੋਂ ਅਸੀਂ ਓਰੀਜਨਲ ਦੇਖਿਆ ਸੀ ਇਸ ਵੀਰੇ ਨੂੰ, ਇਸ ਸਾਡੇ ਰਿਸ਼ਤੇਦਾਰ ਦੇ ਵਿੱਚ ਕੁੜੀ ਨੂੰ, ਤੇ ਉਹ ਹੋਰ ਚੀਜ਼ ਹੈ, ਤੇ ਜਦੋਂ ਅਸੀਂ ਮੋਬਾਈਲ 'ਤੇ ਦੇਖਦੇ ਹਾਂ ਤੇ ਹੋਰ ਚੀਜ਼ ਹੈ। ਕੀ ਇਹ ਜਿਹੜਾ ਇੱਕਸਾਰ ਮੇਲ ਕਰਾ ਦੇਗੀ? ਮਤਲਬ ਜਿਸ ਤਰ੍ਹਾਂ ਦਾ ਫਿਲਟਰ ਲਾ ਕੇ ਅਸੀਂ ਮੋਬਾਈਲ ਦੇ ਉੱਤੇ ਆਪਣੀ ਫੋਟੋ ਪਾਉਣੇ ਆ, ਫਿਲਟਰ ਲਾਉਣ ਦੀ ਲੋੜ ਖਤਮ ਕਰੂ?
ਫਰੂਕੀ ਸਾਹਿਬ, ਮੇਰੇ ਕੋਲ ਇਦਾਂ ਦੇ ਪੇਸ਼ੈਂਟ ਨੇ ਜਿਹੜੇ ਇੱਕ ਇੱਕ ਮਹੀਨੇ ਦੇ ਵਿੱਚ ਜਿਨ੍ਹਾਂ ਦਾ ਫੇਸ ਡੈੱਡ ਹੋ ਚੁੱਕਿਆ ਸੀਗਾ, ਬਿਲਕੁਲ ਬਲੈਕਨੈਸ ਆ ਚੁੱਕੀ ਸੀ, ਕਾਲਾ ਹੋ ਚੁੱਕਿਆ ਸੀਗਾ, ਜਿਹੜੀਆਂ ਬਾਹਰ ਨਿਕਲਣ ਤੋਂ ਡਰਦੀਆਂ ਸੀਗੀਆਂ, ਇੱਕ ਇੱਕ ਮਹੀਨੇ ਦੇ ਵਿੱਚ ਫੇਸ ਸਾਫ਼ ਹੋਏ ਨੇ, ਇੰਨੇ ਵਧੀਆ ਗਲੋ ਆ ਗਈ ਆ। ਉਹ ਧੰਨਵਾਦ ਕਰਨ ਦੇ ਫੋਨ ਧੰਨਵਾਦ, ਜਦੋਂ ਇੱਥੇ ਆ ਕੇ ਸਾਡੇ ਲੋਕ ਸਾਡੇ ਇੱਥੇ ਆਫਿਸ 'ਚ ਬੈਠ ਕੇ ਸਾਡਾ ਧੰਨਵਾਦ ਕਰਦੀਆਂ ਨੇ, ਉਹ ਜਿਹੜੀ ਖੁਸ਼ੀ ਮਿਲਦੀ ਆ ਸ਼ਾਇਦ ਹੀ ਕਿਸੇ ਨੂੰ ਮਿਲਦੀ ਹੋਊਗੀ। ਕਿਉਂ ਫਰੂਕੀ ਸਾਹਿਬ, ਇੱਕ ਭੈਣ ਸਾਡੀ ਇੰਨੇ ਟਾਈਮ ਤੋਂ ਆਪਣੇ ਇੱਕ ਘਰ ਦੇ ਵਿੱਚ ਕੈਦ ਹੋਵੇ, ਸਿਰਫ ਇਹਦੇ ਕਰਕੇ ਮੇਰੇ ਬੱਚੇ ਕਹਿੰਦੇ ਨੇ ਮਾਂ ਤੈਨੂੰ ਅਸੀਂ ਸਕੂਲ ਨਹੀਂ ਲੈ ਕੇ ਜਾ ਸਕਦੇ, ਅਸੀਂ ਪਾਪਾ ਨੂੰ ਲੈ ਕੇ ਜਾਵਾਂਗੇ, ਤੂੰ ਦੇਖਣ ਵਿੱਚ ਸੋਹਣੀ ਨਹੀਂ ਲੱਗਦੀ, ਚੰਗੀ ਨਹੀਂ ਲੱਗਦੀ। ਜਦੋਂ ਉਹ ਭੈਣ ਨੂੰ ਅਸੀਂ ਠੀਕ ਕਰਤਾ ਤਾਂ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਹਾਜ਼ਰੀ ਲੱਗ ਜਾਂਦੀ ਆ। ਫਰੂਕੀ ਸਾਹਿਬ, ਸਾਨੂੰ ਉੱਥੇ ਖੁਸ਼ੀ ਹੁੰਦੀ ਆ, ਇੱਕ ਭੈਣ ਜਿਹੜੀ ਘਰ ਦੇ ਵਿੱਚ ਕੈਦ ਸੀ, ਅੱਜ ਬਾਹਰ ਜਾ ਕੇ ਆਪਣੇ ਬੱਚਿਆਂ ਨਾਲ ਸਕੂਲ ਦੇ ਵਿੱਚ ਵੀ ਜਾਂਦੀ ਆ, ਤਾਂ ਆ ਆਪਣੇ ਆਂਢ ਗੁਆਂਢ ਵਿੱਚ ਵੀ ਜਾਂਦੀ ਆ ਤੇ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਵੀ ਜਾਂਦੀ ਆ। ਉੱਥੇ ਜਿਹੜੀ ਉਹਨੂੰ ਖੁਸ਼ੀ ਮਿਲਦੀ ਆ, ਉਹ ਤੋਂ ਦੁੱਗਣੀ ਖੁਸ਼ੀ ਸਾਨੂੰ ਮਿਲਦੀ ਹੈ ਜਦੋਂ ਅਸੀਂ ਪੇਸ਼ੈਂਟ ਠੀਕ ਕਰਦੇ ਹਾਂ। ਫਰੂਕੀ ਸਾਹਿਬ, ਜਦੋਂ ਅਸੀਂ ਇੱਦਾਂ ਦਾ ਕੋਈ ਪੇਸ਼ੈਂਟ ਠੀਕ ਕਰਦੇ ਹਾਂ, ਉਹ ਪਰਮਾਤਮਾ ਸਾਡੇ ਸਿਰ ਦੇ ਉੱਤੇ ਆਸ਼ੀਰਵਾਦ ਦਿੰਦਾ ਵੀ ਪੁੱਤ ਇਹ ਜਿਹੜਾ ਕੰਮ ਕਰਦਾ ਕਰਦਾ ਰਹੀਂ, ਸੱਚੇ ਮਨ ਨਾਲ ਕੰਮ ਕਰਾਂਗੇ। ਫਰੂਕੀ ਸਾਹਿਬ, ਕਦੇ ਅਸੀਂ ਮਾੜਾ ਕਿਸੇ ਦਾ ਸੋਚ ਕੇ ਕੰਮ ਨਹੀਂ ਕਰਦੇ।
ਜੀ।
ਜਿਹੜੀ ਕਰੀਮ ਬਣਾਈ ਆ, ਜਿਹੜੀ ਇਹਦੀ ਅੱਜ ਤੁਹਾਨੂੰ ਦੱਸਣ ਜਾ ਰਹੇ ਹਾਂ, ਇਹ ਤੁਹਾਨੂੰ ਕੰਮ ਕਰੂਗੀ। ਇੱਕ ਵਾਰ ਤੁਸੀਂ ਸਾਡੀ ਜਿਹੜੀ ਇਹਦੇ ਵਾਲੀ ਕੇਸਰ ਵਾਲੀ ਕਰੀਮ ਆ ਯੂਜ਼ ਕਰਕੇ ਦੇਖਿਓ, ਤੁਹਾਨੂੰ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਣਗੇ, ਪਹਿਲੇ ਮਹੀਨੇ ਰਿਜ਼ਲਟ ਦੇਵਾਂਗੇ।
ਕਿਆ ਬਾਤ ਹੈ। ਜੀ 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 ਜੀ। ਅੱਛਾ, ਜਿਸ ਤਰੀਕੇ ਨਾਲ ਸਾਡੀ ਭੈਣ ਬੈਠੀ ਸੀ ਇੱਥੇ ਤੁਹਾਡੇ ਨਾਲ ਗੱਲਾਂ ਕਰ ਰਹੀ ਸੀ, ਚਲੋ ਮੈਂ ਵੀ ਗੱਲਾਂ ਉਹਦੇ ਨਾਲ ਸੁਣ ਰਿਹਾ ਸੀ, ਉਹ ਕਹਿੰਦੀ ਸੀ ਮਤਲਬ ਫੇਸ ਦਾ ਇਹ ਹਾਲਾਤ ਹੋ ਰਹੇ ਨੇ, ਘਰੇ ਕੋਈ ਧਿਆਨ ਹੀ ਨਹੀਂ ਦਿੰਦਾ, ਖਾਸ ਕਰਕੇ ਘਰ ਵਾਲੀ ਨਹੀਂ ਧਿਆਨ ਦਿੰਦਾ, ਉਮਰ ਮੇਰੀ ਹਜੇ ਬੱਤੀ ਤੇਤੀ ਸਾਲ ਦੀ ਹੈ, ਪੈਂਤੀ ਸਾਲ ਦੀ ਹੈ।
ਉਹ ਪੇਸ਼ੈਂਟ ਕਾਫੀ ਖੁਸ਼ ਸੀਗੇ ਐਤਕੀਂ।
ਜੀ ਜੀ।
ਮੈਂ ਉਹਨਾਂ ਨੂੰ ਪੁੱਛਿਆ, ਪਿਛਲੀ ਵਾਰੀ ਆਏ ਸੀ ਵਿਚਾਰੇ ਬਹੁਤ ਰੋਂਦੇ ਸੀਗੇ, ਕਹਿੰਦੇ ਸੀ ਸਾਡਾ ਤਾਂ ਡਿਵੋਰਸ ਹੋਣ ਲੱਗਿਆ।
ਉਹਨਾਂ ਦੇ ਹਸਬੈਂਡ ਬਹੁਤ ਜ਼ਿਆਦਾ ਉਹਨਾਂ ਨੂੰ ਕੇਅਰ ਕਰਦੇ ਹੀ ਨਹੀਂ ਸੀਗੇ, ਅਵੋਇਡ ਕਰਦੇ ਸੀਗੇ, ਪੁੱਛਦੇ ਹੀ ਨਹੀਂ ਸੀਗੇ ਅਤੇ ਹਾਂਜੀ, ਫੇਸ ਕਰਕੇ ਉਹ ਕਹਿੰਦੇ ਨਹੀਂ, ਸਕਿੰਨ ਉਹਨਾਂ ਦੀ ਬਹੁਤ ਜ਼ਿਆਦਾ ਡੈੱਡ ਹੋ ਗਈ ਸੀਗੀ ਅਤੇ ਹੁਣ ਹੁਣ ਤਾਂ ਕਾਫੀ ਖੁਸ਼ ਨੇ, ਕਾਫੀ ਫਰਕ ਪੈ ਗਿਆ ਉਹਨਾਂ ਨੂੰ।
ਅਵੋਇਡ ਕਰਦੇ ਸੀ ਹੂੰ ਫੇਸ ਕਰਕੇ। ਹੂੰ ਹੂੰ ਅੱਜ ਤੇ ਕਾਫੀ ਖੁਸ਼ ਸਨ। ਹੂੰ ਹੂੰ ਜੀ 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 ਜੀ। ਅੱਛਾ, ਇੱਕ ਗੱਲ ਹੋਰ ਹੈਗੀ ਹੈ ਡਾਕਟਰ ਸਾਹਿਬ, ਮਤਲਬ ਇਹ ਵੱਡਾ ਮਾਮਲੇ ਹੈਗੇ ਨੇ ਸਾਡੇ ਪਰਿਵਾਰਾਂ ਦੇ ਵਿੱਚ, ਹਰੇਕ ਨੂੰ ਤਾਨੇ ਦੇ ਦੇਣਾ, ਹਰੇਕ ਨੂੰ ਮਿਹਣੇ ਮਾਰਨਾ ਕਿਸੇ ਦੇ। ਅੱਜ ਕੱਲ੍ਹ ਉਹ ਮੌਕੇ 'ਚ ਵੀ ਬੜੇ ਹੁੰਦੇ ਨੇ ਜੀ, ਮੌਕੇ 'ਤੇ ਅਸਰ ਕਰੂ, ਦਾਣੇ ਜੀ ਦਾਣੇ ਜੀ ਨਿਕਲਣ ਲੱਗ ਜਾਂਦੇ ਨੇ ਜਿਹੜੇ, ਜਾਂ ਫਿੰਸੀਆਂ ਹੋ ਗਈਆਂ, ਮਾੜਾ ਜਿਹਾ ਬਾਹਰ ਗੇੜਾ ਖਾਏ, ਧੁੱਪੇ ਫਿਰੇ ਆਏ, ਜਾਂ ਅਸੀਂ ਕਹਿ ਲਈਏ ਕੋਈ ਗਰਮ ਚੀਜ਼ ਖਾ ਲਈ, ਜਿਹਦੀ ਗੜ ਨਿਕਲੇ ਆਉਂਦੇ ਨੇ ਜੀ।
ਹਾਂਜੀ, ਪਿੰਪਲਸ ਦੇ ਉੱਤੇ ਬਹੁਤ ਵਧੀਆ ਕੰਮ ਕਰਦੀ ਆ ਇਹ। ਜਿਨ੍ਹਾਂ ਦੇ ਪਿੰਪਲਸ ਨਿਕਲਦੇ ਨੇ, ਪਸ ਭਰ ਜਾਂਦੀ ਆ, ਪਸ ਭਰਨ ਤੋਂ ਬਾਅਦ ਫੁੱਟ ਜਾਂਦੇ ਨੇ, ਫੁੱਟਣ ਤੋਂ ਬਾਅਦ ਉਹਨਾਂ ਦੇ ਕਾਲੇ ਦਾਗ ਪੈ ਜਾਂਦੇ ਨੇ, ਬੜਾ ਚਿਹਰਾ ਬੁਰਾ ਜਿਹਾ ਲੱਗਦਾ। ਜਾਂ ਅਸੀਂ ਕਈ ਵਾਰ ਕਹਿ ਦਿੰਦੇ ਹਾਂ ਜੀ ਜਿਨ੍ਹਾਂ ਨੂੰ ਚਿਕਨ ਪੌਕਸ ਹੁੰਦੀ ਹੈ, ਜਿਹਨੂੰ ਅੱਜ ਕੱਲ੍ਹ ਪੰਜਾਬੀ ਦੇ ਵਿੱਚ ਸਾਡੇ ਪਿੰਡਾਂ ਦੇ ਵਿੱਚ ਲੋਕ ਮਾਤਾ ਦਾ ਨਾਂ ਦਿੰਦੇ ਆ, ਮਾਤਾ ਹੁੰਦੀ ਹੈ, ਕਿਉਂ ਸਾਡੀ ਡਾਕਟਰੀ ਭਾਸ਼ਾ ਦੇ ਵਿੱਚ ਚਿਕਨ ਪੌਕਸ ਹੁੰਦੀ ਹੈ।
ਹਾਂਜੀ ਹਾਂ,
ਜੇ ਚਿਕਨ ਪੌਕਸ ਨਿਕਲਿਆ ਜੀ, ਉਹਦੇ ਦਾਗ ਜਿਹੜੇ ਹੁੰਦੇ ਨੇ ਡੂੰਘੇ ਚਲੇ ਜਾਂਦੇ ਨੇ, ਉਹ ਦਾਗ ਨਹੀਂ ਜਾਂਦੇ ਤਾਂ ਸਾਡੀਆਂ ਕਰੀਮਾਂ ਉਹ ਦਾਗ ਵੀ ਹਟਾ ਦਿੰਦੀਆਂ ਨੇ, ਦਾਗ ਜਿਹੜੇ ਨੇ ਉਹ ਠੀਕ ਹੋ ਜਾਂਦੇ ਨੇ।
ਉਹ ਕਹਿੰਦੇ ਜਾਂਦੇ ਨਹੀਂ ਜੀ।
ਚਿਕਨ ਪੌਕਸ ਦਾ ਤੁਹਾਨੂੰ ਪਤਾ ਵੀ ਨਹੀਂ ਲੱਗੂ ਤੁਹਾਨੂੰ ਕਦੇ ਚਿਕਨ ਪੌਕਸ ਹੋਈ ਸੀਗੀ, ਬਿਲਕੁਲ ਤੁਹਾਡਾ ਫੇਸ ਸਾਫ਼ ਹੋ ਜਾਊਗਾ।
ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜੀ ਇੱਥੇ ਅਹਿਮ ਚੀਜ਼ ਹੈਗੀ ਹੈ, ਹੁਣ ਸਾਨੂੰ ਇਹ ਦੱਸੋ ਵੀ ਜਿਹੜਾ ਇਹ ਕਰੀਮ ਹੈਗੀ ਹੈ, ਕੀ ਜਿਹੜੀਆਂ ਬਾਹਰਲੀਆਂ ਕਰੀਮਾਂ ਹੈਗੀਆਂ ਸਾਡੀਆਂ ਆਉਂਦੀਆਂ ਸਾਡੇ ਕੋਲ, ਚਾਹੇ ਉਹ ਦੇਸੀ ਨੇ, ਅਸੀਂ ਕਹਿ ਲਈਏ ਕਿ ਚਾਹੇ ਦੇਸੀ ਕਰੀਮਾਂ ਨੇ, ਉਹ ਆਯੁਰਵੈਦਿਕ ਤਰੀਕੇ ਨਾਲ ਹੀ ਬਣਾਈਆਂ, ਪਰ ਇਹ ਤਾਂ ਸਾਡੇ ਘਰ ਦੇ ਵਿੱਚ ਬਣ ਸਕਦੀ ਹੈ, ਉਹਦੇ ਤੋਂ ਵੀ ਖਹਿੜਾ ਛਡਾ ਦੇਗਾ, ਔਰ ਜਿਹੜੀਆਂ ਕੈਮੀਕਲ ਵਾਲੀਆਂ ਨੇ ਉਹਦੇ ਤੋਂ ਕੋਲ ਤੁਸੀਂ ਤਾਂ ਕਹਿ ਰਹੇ ਹੋ ਵੀ ਛਡਾਉਣਾ ਹੀ ਛਡਾਉਣਾ।
ਦੇਖੋ ਫਰੂਕ ਸਾਹਿਬ, ਜਿਹੜੀ ਨਾ ਕਿਸੇ ਨੇ ਕਰੀਮ ਬਣਾਈ, ਮੈਂ ਉਹ 'ਤੇ ਨਾ ਤਾਂ ਕਿੰਤੂ ਪਰੰਤੂ ਕਰੂੰਗਾ, ਨਾ ਮੈਨੂੰ ਪਤਾ ਉਹਨਾਂ ਨੇ ਕੀ ਕੀਤਾ।
ਠੀਕ ਹੈ,
ਉਹਨਾਂ ਦੀ ਆਪਣੀ ਸਮਝ ਆਪਣੀ ਸਮਝ ਨਾਲ ਬਣਾਉਂਦੇ ਆ, ਅਸੀਂ ਆਪਣੀ ਸਮਝ ਨਾਲ ਬਣਾਉਂਦੇ ਹਾਂ। ਅੱਗੋਂ ਸਾਡਾ ਕੰਮ ਹੀ ਅਰਕ ਕੱਢਣਾ।
ਠੀਕ ਹੈ,
ਅਸੀਂ ਜਿੰਦਾ ਪਲਾਂਟਸ ਨੂੰ, ਇੱਕ ਪਲਾਂਟ ਲਿਆਂਦਾ ਸੀ ਜਿੰਦਾ, ਉਹਦੀ ਜਾਨ ਕੱਢ ਕੇ ਦੂਜੇ ਦੇ ਵਿੱਚ ਟਰਾਂਸਫਰ ਕਰ ਦੇਣੀ ਆ, ਉਹਨੂੰ ਅਸੀਂ ਤੰਦਰੁਸਤ ਕਰ ਦੇਣਾ। ਇਹਦੇ ਵਿੱਚ ਕੀ ਹੁੰਦਾ ਫਰੂਕੀ ਸਾਹਿਬ, ਜੇ ਅਸੀਂ ਸੁੱਕਾ ਹੋਇਆ ਪਲਾਂਟ ਯੂਜ਼ ਕਰਦੇ ਹਾਂ ਤਾਂ ਸਾਡਾ ਕੰਮ ਨਹੀਂ ਕਰਦਾ।
ਠੀਕ,
ਜੇ ਅਸੀਂ ਜਿੰਦਾ ਦਰੱਖਤਾਂ ਨੂੰ, ਪੌਦਿਆਂ ਨੂੰ, ਉਹਨਾਂ ਦੇ ਪੱਤੇ ਤਾਜ਼ਾ ਲਿਆ ਕੇ ਅਸੀਂ ਉਹਨਾਂ ਦਾ ਅਰਕ ਕੱਢਦੇ ਹਾਂ ਤਾਂ ਤਾਂ ਹੀ ਕੰਮ ਕਰਦਾ।
ਤਾਜ਼ਾ ਤੋੜਿਆ ਹੋਇਆ,
ਜਿਹੜਾ ਕੇਸਰ ਆ, ਕੇਸਰ ਦਾ ਅਸੀਂ ਅੱਜ ਅਰਕ ਕੱਢਿਆ ਹੋਇਆ ਇੱਥੇ ਮੈਂ ਥੋੜ੍ਹਾ ਜਿਹਾ ਹੀ ਰੱਖਿਆ ਫਰੂਕੀ ਸਾਹਿਬ, ਮਹਿੰਗਾ ਬਹੁਤ ਜ਼ਿਆਦਾ ਇਹ, ਥੋੜ੍ਹਾ ਜਿਹਾ ਹੀ ਰੱਖਿਆ ਮੈਂ ਇਹ, ਇਹ ਵੀ ਅਸੀਂ ਦਿਖਾਉਣ ਲਈ ਵੀ ਥੋੜ੍ਹਾ ਜਿਹਾ ਅਸੀਂ ਦਿਖਾ ਦਈਏ ਕੇਸਰ ਦਾ ਅਰਕ ਕੱਢਿਆ ਹੋਇਆ ਜੀ।
ਕਿਆ ਬਾਤ ਹੈ, ਇਹ ਤਾਂ ਬਹੁਤ ਹੈ। ਇਹਦੇ ਅਰਕ ਦਾ ਕੀ ਕਰਨਾ ਜੀ?
ਇਹ ਅਰਕ ਨੂੰ ਅਸੀਂ ਕਰੀਮ ਦੇ ਵਿੱਚ ਪਾਉਣਾ, ਕਰੀਮ ਦੇ ਵਿੱਚ ਜਿਹੜੇ ਚੌਲਾਂ ਦਾ ਆਟਾ ਰੱਖਿਆ ਜੀ, ਜਿਹੜਾ ਅਸੀਂ ਇੱਥੇ ਨਾ ਚੌਲਾਂ ਦੇ ਆਟੇ ਨੂੰ ਉਬਾਲ ਕੇ ਚੌਲਾਂ ਨੂੰ ਉਹਨਾਂ ਨੂੰ ਪੀਸ ਕੇ ਇੱਕ ਵਾਰ ਸੁਕਾਉਣਾ, ਸੁਕਾ ਕੇ ਉਸ ਤੋਂ ਬਾਅਦ ਦੁਬਾਰਾ ਫਿਰ ਪੀਸਣਾ, ਪੀਸ ਕੇ ਉਹਦਾ ਇੱਕ ਪਾਊਡਰ ਤਿਆਰ ਹੋ ਜਾਂਦਾ ਜਿਹੜਾ ਅਸੀਂ ਇੱਥੇ ਰੱਖਿਆ ਹੋਇਆ।
ਕਿਹੜੀ ਕਰੀਮ 'ਚ ਜੀ? ਅੱਛਾ, ਆਹ ਪਾਊਡਰ, ਫਾਈਨ ਪਾਊਡਰ ਜੀ,
ਇੱਦਾਂ ਦਾ ਪਾਊਡਰ ਆ। ਹਾਂਜੀ ਹਾਂਜੀ, ਇੱਦਾਂ ਦਾ ਪਾਊਡਰ ਬਣ ਜਾਂਦਾ। ਫਿਰ ਇਹ ਇਹਨੂੰ ਕੀ ਕਰਨਾ ਉਸ ਤੋਂ ਬਾਅਦ ਫਰੂਕੀ ਸਾਹਿਬ, ਟਾਈਮ ਘੱਟ ਸੀਗਾ, ਆਪਣੀ ਵੀਡੀਓ ਬਹੁਤ ਲੰਬੀ ਹੋਈ ਨੇ, ਉਹਦੇ ਕਰਕੇ ਮੈਂ ਨਾ ਇੱਥੇ ਫਿਰ ਇਹਨੂੰ ਥੋੜ੍ਹਾ ਜਿਹਾ ਬਣਾ ਕੇ ਰੱਖਿਆ ਸੀਗਾ ਇੱਦਾਂ ਦੀ।
ਠੀਕ ਹੈ, ਠੀਕ ਹੈ।
ਫਿਰ ਇਹਦੇ ਵਿੱਚ
ਨਹੀਂ, ਇਹ ਜਿਹੜਾ ਆ ਤੁਸੀਂ ਦੱਸਿਆ ਜੀ, ਮਤਲਬ ਕੇਸਰ ਐਵੇਂ ਚੌਲਾਂ 'ਚ ਨਹੀਂ ਰਲਾਉਣਾ ਜੀ?
ਨਹੀਂ ਇੱਦਾਂ ਨਹੀਂ ਰਲਾਉਣਾ ਫਰੂਕੀ ਸਾਹਿਬ, ਇਹ ਤਾਂ ਫਿਰ ਇਹ ਤਾਂ ਡੱਕੇ ਹੋ ਗਏ, ਇਹਨੂੰ ਲਾਉਣਾ ਕਿੱਦਾਂ ਫਿਰ ਅਸੀਂ?
ਓਕੇ ਓਕੇ ਓਕੇ, ਠੀਕ ਹੈ।
ਅਸੀਂ ਇੱਦਾਂ ਦਾ ਅਰਕ ਕੱਢਣਾ ਕੇਸਰ ਦਾ ਅਰਕ ਕੱਢ ਕੇ ਫਿਰ ਸਾਡੇ ਕੋਲ ਜਿਵੇਂ ਅਰਕ ਤਾਂ ਜੀ ਸਾਡੇ ਕੋਲ ਮਸ਼ੀਨਾਂ ਆਉਂਦੀਆਂ ਨੇ ਫਰੂਕੀ ਸਾਹਿਬ, ਇਹ ਮਸ਼ੀਨਾਂ ਨਾਲ ਅਰਕ ਕੱਢਦੇ ਹਾਂ ਅਤੇ ਅਸੀਂ ਉਹ ਮਸ਼ੀਨਾਂ ਨਾਲ ਇੱਕ ਕੱਢ ਕੇ ਨਾ ਫਿਰ ਅਸੀਂ ਇਹ ਚੀਜ਼ ਨੂੰ ਕਰਦੇ ਹਾਂ।
ਅੱਛਾ, ਅਰਕ ਕੱਢ ਲੈਣਾ ਇਹਦਾ। ਅਰਕ ਕਿਵੇਂ ਨਿਕਲਦਾ ਜੀ ਇਹਦਾ? ਓਕੇ ਓਕੇ,
ਮੈਂ ਤੁਹਾਨੂੰ ਨਾ ਇਹਦਾ ਕੱਢ ਕੇ ਦਿਖਾਉਣਾ, ਮੈਂ ਹੁਣ ਦੱਸਦਾ ਕਿਵੇਂ ਬਣਾਉਣੀ ਹੈ ਇਹ।
ਠੀਕ ਹੈ,
ਸਾਡੇ ਕੋਲ ਦੇਖੋ ਜੀ ਆਹ ਕਰੀਮ ਇੱਥੇ ਤਿਆਰ ਸੀਗੀ, ਮੈਂ ਥੋੜ੍ਹੀ ਜਿਹੀ ਕਰੀਮ ਨਾ ਪਾ ਕੇ ਇੱਥੇ ਮੈਂ ਬਣਾ ਕੇ ਦਿਖਾਉਣਾ।
ਠੀਕ ਠੀਕ ਹੋ ਗਿਆ।
ਠੀਕ ਹੈ ਜੀ,
ਇਹ ਤੁਸੀਂ ਪਹਿਲਾਂ ਬਣਾਈ ਹੋਈ ਆਲਰੇਡੀ ਆਪਣੇ ਨੁਸਖੇ ਫਾਰਮੂਲੇ।
ਇਹ ਬਣਾਈ ਹੋਈ ਹੈ ਜੀ। ਇਹਦੇ ਵਿੱਚ ਨਾ ਕੀ ਹੁੰਦਾ ਫਰੂਕੀ ਸਾਹਿਬ, ਜਦੋਂ ਅਸੀਂ ਕਹਿੰਦੇ ਟਾਈਮ ਬਹੁਤ ਲੱਗਣਾ ਇਹਨੂੰ, ਨਹੀਂ ਦੱਸ ਸਕਦੇ ਅਸੀਂ, ਇੰਨਾ ਟਾਈਮ ਆਪਣੇ ਕੋਲ ਘੱਟ ਹੁੰਦਾ। ਇੱਦਾਂ ਕਰਕੇ ਨਾ ਕੇਸਰ ਪਾਉਣਾ ਸੀ ਇਹਦੇ ਵਿੱਚ,
ਦੋ ਬੂੰਦਾਂ, ਤਿੰਨ, ਦੋ ਬੂੰਦਾਂ ਬਸ।
ਦੋ ਕੁ ਬੂੰਦਾਂ ਪਾ ਲਓ, ਦੋ ਪਾ ਲਓ, ਬਹੁਤ ਨੇ ਜੀ।
ਅੱਛਾ, ਕੀ ਬਾਤ ਹੈ, ਇਹ ਤਾਂ ਸਾਰੀ ਸੁਨਹਿਰੀ ਹੋ ਗਈ ਜੀ ਦੋ ਬੂੰਦਾਂ ਨਾਲ ਹੀ।
ਹਾਂਜੀ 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 ਹਾਂਜੀ। ਇਹਨੂੰ ਦੇਖਣਾ ਪੈਣਾ ਫਰੂਕੀ ਸਾਹਿਬ, ਇਹਨੂੰ ਟਾਈਮ ਲੱਗਦਾ ਹੁੰਦਾ ਥੋੜ੍ਹਾ ਜਿਹਾ, ਮਿਹਨਤ ਕਰਨੀ ਪੈਂਦੀ ਹੈ ਇਹਨਾਂ ਚੀਜ਼ਾਂ 'ਤੇ।
ਠੀਕ ਹੈ
ਜੇ ਅਸੀਂ ਕਹੀਏ ਜੀ ਮਿਹਨਤ ਇੱਦਾਂ ਹੀ ਬਹੁਤ ਛੇਤੀ ਸਾਨੂੰ ਰਿਜ਼ਲਟ ਮਿਲ ਜਾਣ ਤਾਂ ਨਹੀਂ ਮਿਲਦੇ, ਹੈ ਨਾ।
ਜੀ, ਜੀ ਜੀ ਜੀ,
ਅਸੀਂ ਇਹਦਾ ਰਿਜ਼ਲਟ ਲੈਣ ਲਈ ਸਾਨੂੰ ਥੋੜ੍ਹੀ ਜਿਹੀ ਮਿਹਨਤ ਕਰਨੀ ਪੈਣੀ ਹੈ ਸਾਨੂੰ।
ਠੀਕ ਹੈ, ਠੀਕ ਹੈ। ਅੱਛਾ, ਮਤਲਬ ਇਹ ਚਿਹਰੇ ਚਿਹਰਿਆਂ ਦੇ ਹਿਸਾਬ ਦੇ ਨਾਲ ਇਹਦੇ ਵਿੱਚ ਤੁਸੀਂ ਸਾਰੀਆਂ ਚੀਜ਼ਾਂ ਸੈੱਟ ਕਰਦੇ ਹੋ।
ਜੀ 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 ਜੀ।
ਅੱਛਾ, ਕੀ ਕੰਮ ਹੁਣ ਦੱਸ ਦਿਓ ਵੀ ਇਹ ਜਿਹੜੀ ਅਰਕ ਵਾਲੀ, ਇਹ ਜਿਹੜੇ ਕੇਸਰ ਵਾਲੀ ਔਰ ਇਹ ਚੌਲਾਂ ਵਾਲਾ ਹੈਗਾ ਅਰਕ, ਇਹ ਕਿੰਨੇ ਦਿਨਾਂ 'ਚ ਕੰਮ ਸ਼ੁਰੂ ਕਰ ਦੇਗਾ?
ਮੈਂ ਕਿਹਾ ਜੀ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਇਹ ਜਿਹੜਾ ਸਟਾਰਟਿੰਗ ਹੋ ਜਾਂਦੀ ਹੈ ਇਹਦੀ।
ਠੀਕ ਹੈ,
ਇਹਦੇ ਵਿੱਚ ਦੇਖੋ ਜੀ ਆਹ ਹੁਣ ਇੱਕ ਅਰਕ ਅਸੀਂ ਹੋਰ ਕੱਢ ਕੇ ਰੱਖੇ ਹੋਏ ਨੇ ਇੱਥੇ, ਜਿਹੜੀ ਅਸੀਂ ਇਹਦੇ ਵਿੱਚ ਉਹ ਵੀ ਐਡ ਕਰਨੇ ਆ।
ਠੀਕ ਹੈ। ਜੇ ਤੁਸੀਂ ਆਪਣਾ ਵੀ ਜਿਹੜੇ ਹੋਰ ਅਲੰਕਾ ਅਰਕ ਕੱਢਦੇ ਉਹਦੇ ਵਿੱਚ ਉਹਦੇ ਵੀ ਇਸਤੇਮਾਲ ਕਰਦੇ।
ਦੇਖੋ ਜੀ ਇਹ ਕਈ ਅਰਕ ਫਰੂਕੀ ਸਾਹਿਬ, ਕਈ ਦਰਖਤਾਂ ਦੇ ਅਰਕ ਨੇ, ਅਰਕ ਕੱਢ ਕੇ ਫਿਰ ਅਸੀਂ ਇਹਨਾਂ ਦੇ ਵਿੱਚ ਇੱਦਾਂ ਆਪਣੀਆਂ ਜਿਹੜੀਆਂ
ਇੱਕ, ਦੋ, ਤਿੰਨ, ਚਾਰ, ਪੰਜ।
ਇਹ ਦੇਖਣਾ ਪੈਂਦਾ ਕਿੰਨੇ ਕਿੱਲੋ ਕਰੀਮ ਤਿਆਰ ਕਰ ਰਹੇ ਆ, ਕਿੰਨੀ ਸਾਨੂੰ ਇਹਦੇ ਵਿੱਚ ਮਾਤਰਾ ਇਹਦੀ ਪਾਉਣੀ ਆ, ਫਿਰ ਇਹਨੂੰ ਅਸੀਂ ਇੱਥੇ ਮਿਕਸ ਕਰਨਾ।
ਠੀਕ ਹੈ ਜੀ, ਜੀ ਜੀ ਜੀ,
ਅਸਲੀ ਕੰਮ ਤਾਂ ਫਰੂਕੀ ਸਾਹਿਬ ਫਿਰ ਜਦੋਂ ਕੇਸਰ ਦੇ ਨਾਲ ਸਾਡੀਆਂ ਜਿਹੜੇ ਅਰਕ ਵਾਲੀਆਂ ਬੂੰਦਾਂ ਮਿਕਸ ਹੁੰਦੀਆਂ ਨੇ, ਨਜ਼ਾਰੇ ਤਾਂ ਫਿਰ ਇੱਥੇ ਆਉਂਦੇ ਨੇ, ਗਲੋ ਤਾਂ ਫਿਰ ਇੱਥੇ ਆਉਂਦੀ ਆ।
ਕੀ ਬਾਤ ਹੈ ਜੀ, ਜੀ ਜੀ
ਜਿਹੜੀਆਂ ਝੋੜੀਆਂ ਤਾਂ ਫਿਰ ਤਾਂ ਇਹ ਚੱਕਦੀ ਆ, ਜਿਹੜੀ ਟਾਈਟਨੈਸ ਆ ਨਾ, ਜਿਹੜੇ ਸਾਡਾ ਫੇਸ ਜਿਹੜਾ ਡੱਲ ਹੋ ਗਿਆ ਉਹਨੂੰ ਤਾਂ ਇਹਨੇ ਕੱਟਣਾ ਫਰੂਕੀ ਸਾਹਿਬ।
ਹੂੰ
ਨਾਲ ਜਿਹੜਾ ਸਾਡਾ ਇਹ ਕੇਸਰ ਦਾ ਅਰਕ ਆ ਨਾ, ਇਹਨੇ ਜਦੋਂ ਇਹਦੇ ਨਾਲ ਮਿਕਸ ਕਰਕੇ ਫਿਰ ਆਹ ਦੇਖੋ ਕੀ ਬਣਿਆ।
ਜੀ ਜੀ,
ਆਹ ਦੇਖੋ, ਆਹ ਜਿਹੜੀ ਹੁਣ ਆਹ ਮੁਲਾਇਮ ਆ ਨਾ ਜਿਹੜਾ, ਆਹ ਦੇਖੋ, ਆਹ ਦੇਖੋ, ਆਹ ਜਿਹੜੀ ਆਹ ਜਿਹੜੀ ਚੀਜ਼ ਆ ਨਾ, ਇਹ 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 ਜਿਹੜੀ ਚੀਜ਼ ਬਣਨੀ ਆ ਨਾ, ਇਹ ਕੋਈ
ਕੀ ਬਾਤ ਹੈ, ਕੀ ਬਾਤ ਜੀ, ਜੀ ਜੀ। ਅੱਛਾ, ਲਗਾਉਣੀ ਕਿਵੇਂ ਜੀ ਫਿਰ ਇਹ ਜਦੋਂ ਬਣ ਗਈ?
ਆਹ ਦੇਖੋ ਜੀ ਮੈਂ ਲਾ ਕੇ ਦਿਖਾਈ ਆ, ਮੈਂ ਥੋੜ੍ਹੀ ਜਿਹੀ ਹੋਰ ਇੱਕ ਇੱਧਰਲੇ ਹੱਥ 'ਤੇ ਵੀ ਲਾ ਕੇ ਦਿਖਾਣਾ। ਇੰਨੀ ਕੁ ਇੰਨੀ ਕੁ ਲੱਗਣੀ ਹੈ ਜੀ।
ਕਿਸ ਵੇਲੇ ਲਗਾਵਾਂਗੇ?
ਲਓ ਇਹਨੂੰ ਰਾਤ ਨੂੰ ਲਾ ਲਓ, ਦਿਨੇ ਲਾ ਲਓ, ਜਿੱਦਾਂ ਮਰਜ਼ੀ ਲਾਓ ਜੀ, ਜਦੋਂ ਮਰਜ਼ੀ ਲਾਓ, ਕੋਈ ਚੱਕਰ ਨਹੀਂ।
ਜਦੋਂ ਮਰਜ਼ੀ ਲਾ ਲਓ। ਇੱਕ ਵਾਰ ਲਾਉਣੀ ਹੈ ਜੀ।
ਇੱਕ ਵਾਰ ਲਾ ਲਓ, ਦੋ ਵਾਰ ਲਾ ਲਓ ਦਿਨ 'ਚ, ਸਵੇਰੇ ਵੀ ਲਾਓ, ਰਾਤ ਨੂੰ ਵੀ ਲਾਓ, ਦੋ ਟਾਈਮ ਲਾਓ ਇਹਨੂੰ। ਲਓ ਦੇਖੋ ਕਿੰਨੀ ਵਧੀਆ ਹੋ ਗਈ, ਨਜ਼ਾਰੇ ਆ ਜਾਂਦੇ, ਬਹੁਤ ਵਧੀਆ ਖੁਸ਼ਬੂ ਤਾਂ ਜੀ ਬਹੁਤ ਵਧੀਆ ਇਹਦੀ, ਉਹ ਕੇਸਰ ਪਾਇਆ ਹੋਇਆ ਜੀ, ਕੇਸਰ ਤੁਹਾਨੂੰ ਪਤਾ ਹੀ ਕਿੰਨਾ ਕੁ ਮਹਿੰਗਾ ਫਿਰ, ਖੁਸ਼ਬੂ ਤਾਂ
ਕੀ ਬਾਤ ਹੈ, ਕੀ ਬਾਤ ਹੈ ਜੀ ਜੀ। ਤਾਂ ਖੁਸ਼ਬੂ ਬੜੀ ਵਧੀਆ ਆਉਣ ਲੱਗ ਗਈ ਜੀ। ਜੀ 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 ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਵੀ ਜਿਹੜੀ ਆਹ ਨੁਸਖੇ ਫਾਰਮੂਲੇ ਹੈਗੇ ਨੇ ਜਿਹੜਾ ਇਹ ਵਿੱਚ ਪਾਇਆ ਅਸੀਂ ਇਹਦੇ ਕਰੀਮ ਦੇ, ਤੇ ਉਹ ਤੁਸੀਂ ਪਿਲਾਉਂਦੇ ਵੀ ਹੋ ਨਾਲ ਨਾਲ ਸਕਿਨ ਦੀ ਗਲੋ ਵਾਸਤੇ, ਸਕਿਨ ਦੀ ਜਿਹੜੀ ਮੁਰਝਾਈ ਹੋਈ ਹੈ, ਡਲਨੈਸ ਹੋਈ ਹੋਈ ਹੈ, ਰੁੱਖਾ ਜਿਹਾਪਣ ਹੋਇਆ ਹੋਇਆ, ਕਈਆਂ ਦੀ ਬਹੁਤ ਜ਼ਿਆਦਾ ਆਇਲੀ ਹੈ, ਕਈਆਂ ਦੀ ਬਹੁਤ ਜ਼ਿਆਦਾ ਡਰਾਈ ਹੈਗੀ ਹੈ, ਉਹ ਸਾਰੇ ਮਾਮਲੇ ਹੱਲ ਕਰ ਦਿੰਦੇ ਹੋ ਜੀ ਫਿਰ?
ਹਾਂਜੀ, ਉਹ ਸਕਿੰਨ ਦੇ ਹਿਸਾਬ ਨਾਲ ਅਸੀਂ ਦਿੰਦੇ ਹੁੰਦੇ ਹਾਂ ਡਰੋਪਸ ਪੀਣ ਲਈ, ਜਾਂ ਜਿਨ੍ਹਾਂ ਦੇ ਛਾਈਆਂ ਹਟਦੀਆਂ ਨਹੀਂ, ਕਾਫੀ ਪ੍ਰੋਬਲਮ ਹੁੰਦੀ ਜਾਂ ਗੱਠਾਂ ਕਰਕੇ ਜਾਂ ਲਕੋਰੀਏ ਕਰਕੇ ਜਾਂ ਕਬਜ਼ ਦੀ ਪ੍ਰੋਬਲਮ ਹੋਵੇ ਜਾਂ ਲੀਵਰ ਦੀ ਪ੍ਰੋਬਲਮ ਹੋਵੇ, ਕਿਸੇ ਕਾਰਨ ਕਰਕੇ ਫੇਸ ਜ਼ਿਆਦਾ ਖਰਾਬ ਹੋਇਆ ਹੋਵੇ, ਉਹ ਅਸੀਂ ਨਾਲ ਬਣਾ ਕੇ ਦਿੰਦੇ ਹਾਂ।
ਠੀਕ ਹੈ, ਠੀਕ ਹੈ, ਠੀਕ ਹੈ ਜੀ ਜੀ। ਇਹ ਕਿਵੇਂ ਇਸਤੇਮਾਲ ਕਰਨੇ ਹੁੰਦੇ ਨੇ?
ਇਹ ਡਰੋਪਸ ਹੁੰਦੇ ਨੇ, ਪਾਣੀ 'ਚ ਪਾ ਕੇ ਪੀਣੇ ਹੁੰਦੇ ਨੇ।
ਠੀਕ ਹੈ, ਮਤਲਬ ਡ੍ਰੌਪ ਨਾਲ ਹੀ ਤੁਸੀਂ ਦਿੰਦੇ ਵੀ ਪਾਣੀ 'ਚ ਪਾ ਕੇ। ਇਹਨੂੰ ਕਿੰਨੇ ਟਾਈਮ ਲੈਣਾ ਜੀ ਇਹ?
ਇਹ ਸਵੇਰੇ ਸ਼ਾਮ ਲੈਣੇ ਹੁੰਦੇ ਆ ਜੀ।
ਓਕੇ, ਮਤਲਬ ਇਹ ਵੀ ਕਰੀਮ ਵਾਂਗੂ ਕੰਮ ਕਰਨਗੇ।
ਹਾਂਜੀ, ਜਾਂ ਜਿਨ੍ਹਾਂ ਦੀ ਕਾਫੀ ਜ਼ਿਆਦਾ ਪ੍ਰੋਬਲਮ ਵਧੀ ਹੁੰਦੀ ਹੈ, ਉਹਨਾਂ ਨੂੰ ਦੁਪਹਿਰੇ ਵੀ ਦੇ ਦਿੰਦੇ ਹਾਂ, ਬਿਮਾਰੀ ਦੇ ਅਕੋਰਡਿੰਗ ਦੇਈਦੀ ਹੈ।
ਜੀ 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 ਜੀ। ਅੱਛਾ ਡਾਕਟਰ ਸਾਹਿਬ, ਤੁਸੀਂ ਦੱਸ ਰਹੇ ਸੀ ਕਿ ਜਿਹੜੀ ਫੇਸ ਦੀ ਪ੍ਰੋਬਲਮ ਹੈਗੀ ਹੈ, ਇਹਦਾ ਸਿੱਧਾ ਸਿੱਧਾ ਸੰਬੰਧ ਸਾਡੇ ਪੇਟ ਨਾਲ।
ਪੇਟ ਦੇਖੋ ਫਰੂਕੀ ਸਾਹਿਬ, ਪੇਟ ਸਾਫ਼ ਨਹੀਂ ਹੋਊਗਾ, ਸਾਨੂੰ ਸਾਰੀਆਂ ਬਿਮਾਰੀਆਂ ਘੇਰ ਲੈਂਦੀਆਂ ਨੇ। ਪੇਟ ਦੇ ਨਾਲ ਤਾਂ ਸਾਨੂੰ ਇੰਨੀਆਂ ਜ਼ਿਆਦਾ ਬਿਮਾਰੀਆਂ ਲੱਗ ਜਾਂਦੀਆਂ ਨੇ, ਫੇਸ ਤਾਂ ਸਾਡਾ ਡੱਲ ਹੋਣਾ ਹੀ ਹੋਣਾ।
ਠੀਕ ਹੈ।
ਜਿਨ੍ਹਾਂ ਭੈਣਾਂ ਨੂੰ ਕਬਜ਼ ਰਹਿੰਦੀ ਆ, ਪੇਟ ਵਾਰ-ਵਾਰ ਖਰਾਬ ਹੁੰਦਾ, ਜਾਂ ਮੰਨ ਲਓ ਬੱਚੇਦਾਨੀ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਆ, ਲਕੋਰੀਆ ਹੋ ਗਿਆ, ਸਿਸਟ ਬਣ ਗਈਆਂ ਜਿਹਨਾਂ ਨੂੰ ਅਸੀਂ ਰਸੋਲੀਆਂ ਕਹਿ ਦਿੰਦੇ ਹਾਂ, ਜਾਂ ਸਫੇਦ ਪਾਣੀ ਜਿਹਨੂੰ ਲਕੋਰੀਆ ਕਹਿੰਦੇ ਹਾਂ ਉਹ ਹੋ ਗਿਆ, ਜਾਂ ਮੈਂਸਸ ਅੱਗੇ ਪਿੱਛੇ ਹੋ ਗਈ, ਪੀ ਸੀ ਓ ਡੀ ਹੋ ਗਈ, ਜਾਂ ਲੀਵਰ 'ਤੇ ਕੋਈ ਪ੍ਰੋਬਲਮ ਆ ਗਈ, ਤਾਂ ਉਹਨਾਂ ਭੈਣਾਂ ਦਾ ਫੇਸ ਖਰਾਬ ਹੋਣਾ ਹੀ ਹੋਣਾ ਫਰੂਕੀ ਸਾਹਿਬ।
ਜੀ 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 ਜੀ। ਅੱਛਾ ਡਾਕਟਰ ਸਾਹਿਬ, ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਕਿਉਂਕਿ ਤੁਸੀਂ ਬਹੁਤ ਸਾਰੀਆਂ ਸਾਡੀਆਂ ਭੈਣਾਂ ਦੀ ਜ਼ਿੰਦਗੀ ਹੈਗੀ ਆ ਉਹ ਬਿਲਕੁਲ ਚੇਂਜ ਕੀਤੀ ਹੈ, ਮਤਲਬ ਜਿਨ੍ਹਾਂ ਦਾ ਸ਼ੀਸ਼ਾ ਦੇਖਣ ਨੂੰ ਦਿਲ ਨਹੀਂ ਸੀ ਕਰਦਾ, ਹੁਣ ਲੋਕ ਉਹਨਾਂ ਨੂੰ ਆ ਕੇ ਪੁੱਛਣ ਲੱਗ ਗਏ ਕਿ ਭੈਣ ਜੀ ਤੁਸੀਂ ਕੀ ਲਗਾਉਣ ਲੱਗ ਗਏ। ਜਿਨ੍ਹਾਂ ਦੀ ਉਮਰ ਚਾਲੀ ਸਾਲ ਹੈ, ਪੰਤਾਲੀ ਸਾਲ ਹੈ, ਲੱਗਦੀਆਂ ਇੰਝ ਨੇ ਜਿਵੇਂ ਪਤਾ ਨਹੀਂ ਪੰਜਾਹ ਸੱਠ ਸਾਲ ਦੀ ਮਾਤਾ ਹੋਵੇ, ਜਾਂ ਜਿਹੜੀਆਂ ਸਾਡੀਆਂ ਬੱਚੀਆਂ ਹੈਗੀਆਂ ਨੇ ਜਿਨ੍ਹਾਂ ਦੇ ਛੋਟੇ ਛੋਟੇ ਪਿੰਪਲ ਨਿਕਲੇ ਆ, ਉਹ ਕਈ ਵਾਰ ਅਸੀਂ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ ਵੀ ਜਵਾਨੀ ਫੁੱਟ ਰਹੀ ਹੈ ਜੀ, ਉਹਨਾਂ ਦਾ ਵੀ ਹੱਲ ਹੈ ਤੁਹਾਡੇ ਕੋਲ?
ਹਾਂਜੀ, ਬਿਲਕੁਲ ਹੈਗਾ ਫਰੂਕੀ ਸਾਹਿਬ। ਫੇਸ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੋਵੇ ਤਾਂ ਮੈਂ ਕਿਹਾ ਜੀ ਚਾਹੇ ਦਾਗ ਧੱਬੇ ਹੋਣ, ਡਾਰਕ ਸਰਕਲ ਹੋਣ, ਛਾਈਆਂ ਹੋਣ, ਪਿੰਪਲਸ ਹੋਣ, ਝੋੜੀਆਂ ਪੈ ਗਈਆਂ ਹੋਣ, ਫੇਸ ਬਿਲਕੁਲ ਡੱਲ ਹੋ ਗਿਆ ਹੋਵੇ, ਉਮਰ ਤੋਂ ਪਹਿਲਾਂ ਬੁਢੇਪਾ ਦਿਖਾਈ ਦਿੰਦਾ ਹੋਵੇ, ਬਿਲਕੁਲ ਹੀ ਸਾਡੀਆਂ ਜਿਹੜੀਆਂ ਕਰੀਮਾਂ ਨੇ ਫੇਸ ਨੂੰ ਨਿਖਾਰ ਲਿਆ ਦਿੰਦੀਆਂ ਨੇ, ਫੇਸ ਨੂੰ ਤਾਜ਼ਾ ਕਰ ਦਿੰਦੀਆਂ ਨੇ, ਗਲੋ ਲਿਆ ਦਿੰਦੀਆਂ ਨੇ।
ਜਿਵੇਂ ਕਿ? ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ, ਔਰ ਅਸੀਂ ਸਮਝਾਂਗੇ ਡਾਕਟਰ ਸਾਹਿਬ ਨੂੰ ਮਿਲਿਆ ਕਿਵੇਂ ਜਾ ਸਕਦਾ। ਅੱਛਾ ਡਾਕਟਰ ਸਾਹਿਬ, ਇੱਕ ਆਖਰੀ ਸਵਾਲ ਹੈਗਾ, ਇਹ ਨੁਸਖਾ ਫਾਰਮੂਲਾ ਕਿੰਨੇ ਦਿਨਾਂ 'ਚ ਜਾਂ ਕਿੰਨੇ ਟਾਈਮ 'ਚ ਆਪਣਾ ਕੰਮ ਹੈਗਾ ਜਿਹੜਾ ਸ਼ੁਰੂ ਕਰ ਦਿੰਦਾ?
ਇਹ ਇੱਕ ਸਕਿੰਨ ਦੇ ਅਕੋਰਡਿੰਗ ਹੁੰਦਾ, ਕਈਆਂ ਨੂੰ ਜਲਦੀ ਆਰਾਮ ਕਰ ਦਿੰਦਾ, ਕਈਆਂ ਨੂੰ ਥੋੜ੍ਹਾ ਟਾਈਮ ਲੱਗਦਾ, ਜ਼ਿਆਦਾ ਖਰਾਬ ਹੋਵੇ ਤਾਂ।
ਮਤਲਬ ਜਿਸ ਹਿਸਾਬ ਸਿਰ ਸਕਿਨ ਦੀ ਪ੍ਰੋਬਲਮ ਹੈ ਉਸ ਹਿਸਾਬ ਸਿਰ ਇਹਨੇ ਕੰਮ ਕਰਨਾ।
ਹਾਂਜੀ।
ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਮਿਲੇ ਕਿਵੇਂ ਜੀ ਤੁਹਾਡੇ ਨਾਲ ਗੱਲਬਾਤ ਜੇਕਰ ਕਿਸੇ ਨੇ ਸਾਡੀ ਭੈਣ ਨੇ ਕਰਨੀ ਹੋਵੇ, ਆਪਣੀ ਸਮੱਸਿਆ ਦਿੱਕਤ ਦੱਸਣੀ ਹੋਵੇ, ਇੱਥੇ ਆਉਣਾ ਹੋਵੇ?
ਸਾਡਾ ਐਡਰੈਸ ਹੈਗਾ ਫਰੂਕੀ ਸਾਹਿਬ, A P electro homeopathy hospital, Ramgarh road, near Anand Vihar colony. ਸਾਡੇ ਨੰਬਰ ਹੈਗੇ ਆ ਜੀ ਨੜਿਨਵੇਂ ਇੱਕ ਸੌ ਇਕਵੰਜਾ ਸੰਤਾਲੀ ਛੇ ਸੌ ਚਾਰ, ਦੂਸਰਾ ਹੈਗਾ ਅਠੱਤਰ ਇੱਕ ਸੌ ਛਿਆਲੀ ਨੜਿਨਵੇਂ ਚਾਰ ਸੌ ਚੌਂਤੀ। ਦੋਨਾਂ ਤੋਂ ਕਿਸੇ 'ਤੇ ਵੀ ਤੁਸੀਂ ਸਾਡੇ ਸਟਾਫ ਨਾਲ ਗੱਲ ਕਰਿਓ, ਅਪਾਇੰਟਮੈਂਟ ਲੈ ਕੇ ਸਾਨੂੰ ਤੁਸੀਂ ਮਿਲ ਸਕਦੇ ਹੋ।
ਜੀ ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਦੇਖੋ, ਅੱਜ ਤੁਹਾਡੇ ਨਾਲ ਨੁਸਖਾ ਫਾਰਮੂਲਾ ਹੈਗਾ ਜਿਹੜਾ ਸ਼ੇਅਰ ਕੀਤਾ ਹੈ, ਕੇਸਰ ਵਾਲਾ ਔਰ ਚੌਲਾਂ ਵਾਲਾ। ਜੇ ਅਸੀਂ ਇਹਦਾ ਅਰਕ ਕੱਢ ਲੈਂਦੇ ਹਾਂ, ਆਪਣੇ ਘਰ ਦੇ ਵਿੱਚ ਕਾਮਯਾਬ ਹੋ ਜਾਂਦੇ ਹਾਂ ਅਰਕ ਕੱਢਣ ਦੇ, ਤਾਂ ਚੌਲਾਂ ਦੇ ਆਟੇ ਦੇ ਵਿੱਚ ਮਿਲਾ ਕੇ ਅਸੀਂ ਜਦੋਂ ਲਗਾਵਾਂਗੇ ਤਾਂ ਬਹੁਤ ਸਾਰੇ ਦਿੱਕਤਾਂ ਪਰੇਸ਼ਾਨੀਆਂ ਸਾਡੀਆਂ ਦੂਰ ਹੋ ਸਕਦੀਆਂ ਨੇ। ਫਿਲਹਾਲ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਸਾਨੂੰ ਜ਼ਰੂਰ ਦਿਓ, ਪਰ ਇਹ ਵੀਡੀਓ ਉਹਨਾਂ ਸਾਡੀਆਂ ਭੈਣਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ ਜਿਨ੍ਹਾਂ ਨੂੰ ਸਕਿਨ ਦੀ ਅਲੱਗ-ਅਲੱਗ ਪ੍ਰੋਬਲਮ ਹੈਗੀ ਹੈ, ਚਾਹੇ ਸਕਿਨ ਡਲ ਹੋਈ ਪਈ ਹੈ, ਚਾਹੇ ਅਸੀਂ ਕਹਿ ਲਈਏ ਕਿ ਮੈਲੀ ਕੁਚੈਲੀ ਨਜ਼ਰ ਆਉਂਦੀ ਹੈ, ਜਾਂ ਫਿਰ ਅਸੀਂ ਕਹਿ ਲਈਏ ਕਿ ਉਹ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ, ਸਕਿਨ 'ਤੇ ਪਿੰਪਲ ਹੋ ਗਏ, ਰੈਸ਼ਿਜ਼ ਪੈ ਜਾਂਦੇ ਨੇ, ਡਰਾਈ ਹੈ ਜਾਂ ਜ਼ਿਆਦਾ ਆਇਲੀ ਹੈ, ਤਾਂ ਮੈਨੂੰ ਲੱਗਦਾ ਇਹ ਨੁਸਖਾ ਫਾਰਮੂਲਾ ਉਹਨਾਂ 'ਤੇ ਕੰਮ ਜ਼ਰੂਰ ਕਰੇਗਾ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਡਾਕਟਰ ਸਾਹਿਬ ਨਾਲ ਕੰਸਲਟ ਕਰ ਸਕਦੇ ਹੋ, ਵੀਡੀਓ ਜ਼ਰੀਏ, ਵੀਡੀਓ ਕਾਲ ਜ਼ਰੀਏ ਵੀ ਕੰਸਲਟ ਕਰ ਸਕਦੇ ਹੋ ਔਰ ਤੁਸੀਂ ਇੱਥੇ ਪਰਸਨਲੀ ਵਿਜ਼ਿਟ ਵੀ ਜਿਹੜਾ ਆ ਕੇ ਕਰ ਸਕਦੇ ਹੋ। ਧੰਨਵਾਦ।